ਇੱਦਾਂ ਸੀ, ਇਹ ਲੜਕਾ ਵਿੱਕੀ ਆ, ਮੇਰਾ ਦੋਸਤ ਆ ਮਹਿੰਦਰਪਾਲ ਜੀ, ਉਹਨਾਂ ਦਾ ਬੇਟਾ ਇਹ। ਇਹਨਾਂ ਦਾ ਬੜਾ ਲੜਕਾ ਉੱਥੇ ਐਡਮਿਟ ਆ ਪੀਜੀਆਈ ਦੇ ਬੱਤੀ ਦੇ ਵਿੱਚ, ਤੇ ਛੋਟਾ ਛੋਟਾ ਲੜਕਾ ਇਹਨਾਂ ਦਾ। ਇਹ ਉਹਨਾਂ ਨੂੰ ਆਪਣੀ ਮਦਰ ਨੂੰ ਰਾਤ ਛੱਡਣ ਗਿਆ ਸੀ ਉੱਥੇ, ਤੇ ਰਾਤ ਉੱਥੇ ਉਹਨਾਂ ਕੋਲ ਨਾਈਟ ਸਟੇ ਕੀਤੀ। ਸਵੇਰੇ ਅਰਲੀ ਮਾਰਨਿੰਗ ਇਹਨੇ ਆਪਣੀ ਡਿਊਟੀ ਤੇ ਜਾਣਾ ਸੀ, ਇਸ ਕਰਕੇ ਥੋੜ੍ਹਾ ਜਲਦੀ ਆ ਗਿਆ ਉੱਥੋਂ। ਪਤਾ ਨਹੀਂ ਕੀ ਅਚਾਨਕ ਹੋਇਆ, ਇੱਥੇ ਖੰਨੇ ਪ੍ਰਿਸਟਨ ਮਾਲ ਦੇ ਅੱਗੇ ਆ ਕੇ ਕੋਈ ਗੱਡੀ ਆ ਗਈ, ਕਿਆ ਆ ਗਿਆ ਅੱਗੇ, ਇਹ ਕੁਛ ਨਹੀਂ ਪਤਾ ਲੱਗਿਆ ਹਜੇ। ਇਹ ਬਾਕੀ ਪੂਰੀ ਪੁਲਿਸ ਦੀ ਵੈਰੀਫਿਕੇਸ਼ਨ ਤੋਂ ਪਤਾ ਲੱਗੂ। ਇਹ ਹਸਪੀਟਲ ਤੋਂ ਆ ਰਹੇ ਸੀ ਉੱਥੋਂ ਚੰਡੀਗੜ੍ਹ ਤੋਂ ਪੀਜੀਆਈ ਬੱਤੀ ਜੋ ਉੱਥੇ ਇਹਦਾ ਬ੍ਰਦਰ ਦਾਖਲ ਸੀ। ਹਾਂ, ਇਹ ਜੋਬ ਵਗੈਰਾ ਕਿਸੇ ਕੰਪਨੀ ਦੇ ਵਿੱਚ ਆਈ ਹਾਂ।
ਦੇ ਵਿੱਚ ਬ੍ਰਾਂਚ ਮੈਨੇਜਰ ਹੈ। Branch manager.
Branch manager.
ਇਹਦੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਇਹਦੇ ਦੋ ਬੱਚੇ ਨੇ ਛੋਟੇ ਛੋਟੇ, ਇੱਕ ਇੱਕ ਮੇਰੇ ਖਿਆਲ ਪੰਜ ਛੇ ਸਾਲ ਦਾ ਲੜਕਾ ਹੈ ਤੇ ਇੱਕ ਲੜਕੀ ਆ ਛੋਟੀ, ਦੋ ਕੁ ਸਾਲ ਦੀ ਲੜਕੀ ਆ।
ਦੋ ਸਾਲ ਮੌਕੇ
ਮੌਕੇ ਦੀ।